ਦੋਸਤੋ, ਉਮਰ ਦੇ ਅਖੀਰਲੇ ਪਲਾਂ ਵਿੱਚ ਇਨਸਾਨ ਧਨ, ਦੌਲਤ, ਜਾਇਦਾਦ ਜਾਂ ਸੰਪਤੀ ਨਹੀਂ ਬਲਕਿ ਸਿਰਫ ਇੱਕ ਚੀਜ਼ ਦੀ ਉਮੀਦ ਰੱਖਦਾ, ਉਹ ਹੈਗੀ ਆ ਇੱਜ਼ਤ, ਜਿਨ੍ਹਾਂ ਲਈ ਉਹ ਪੂਰੀ ਉਮਰ ਦੌੜਦਾ ਰਿਹਾ, ਕੰਮਕਾਰਾਂ ਵਿੱਚ ਆਪਣੇ ਹੱਥ ਪੈਰ ਭੰਨ ਕੇ ਹਰ ਖੁਸ਼ੀ ਉਹਨਾਂ ਦੇ ਪੈਰਾਂ ਹੇਠ ਪਾਉਂਦਾ, ਉਹੀ ਲੋਕ ਉਹਦੇ ਆਖਰੀ ਸਮੇਂ 'ਚੋਂ ਉਹਦੇ ਕੋਲ ਹੋਣ, ਇਹੀ ਇੱਕ ਸੁਪਨਾ ਰਹਿ ਜਾਂਦਾ। ਪਰ ਜ਼ਿੰਦਗੀ ਇਨਸਾਨ ਦੀਆਂ ਉਮੀਦਾਂ ਉੱਤੇ ਨਹੀਂ ਤੁਰਦੀ। ਕਈ ਵਾਰ ਜਿਨ੍ਹਾਂ ਨੂੰ ਆਪਣੀ ਛਾਂ ਵਿੱਚ ਪਾਲਦੇ ਆ, ਉਹੀ ਇੱਕ ਪਲ ਵਿੱਚ ਦਿਲ ਤੋੜ ਕੇ ਚਲੇ ਜਾਂਦੇ ਨੇ। ਮਾਪਿਆਂ ਦੀ ਮਿਹਨਤ ਜੋ ਉਹਨਾਂ ਨੇ ਆਪਣੇ ਹੱਡ ਗਾਲ ਕੇ ਕੀਤੀ, ਜਦੋਂ ਇੱਕ ਜ਼ਿੰਮੇਵਾਰੀ ਬਣ ਜਾਂਦੀ ਤਾਂ ਰਿਸ਼ਤਿਆਂ ਦੀ ਹਕੀਕਤ ਵੀ ਇੱਕ ਪਰਖ ਬਣ ਜਾਂਦੀ ਹੈ। ਬੇਸਹਾਰਾ ਹੋਣ ਦੀ ਉਹ ਤਕਲੀਫ ਜੋ ਇੱਕ ਝੁਰੇਦਾਰ ਚਿਹਰੇ ਤੇ ਸਾਫ਼ ਦਿਖਦੀ, ਉਹ ਦੁੱਖ ਜੋ ਕਿਸੇ ਨਰਮ ਹਿਰਦੇ ਚੋਂ ਹਮੇਸ਼ਾ ਵਗਦਾ ਰਹਿੰਦਾ, ਇਹ ਉਹੀ ਦਰਦ ਆ ਜੋ ਹਰ ਇਨਸਾਨ ਆਪਣੇ ਬੁਢਾਪੇ ਵਿੱਚ ਦੇਖਣ ਤੋਂ ਡਰਦਾ। ਇਹ ਕਹਾਣੀ ਆ ਜੀ ਇੱਕ ਬਾਪ ਦੀ, ਉਸ ਬਾਪ ਦੀ ਜਿਹਨੇ ਆਪਣੇ ਪੁੱਤਰਾਂ ਲਈ ਆਪਣੇ ਸੁਪਨੇ ਦਾਅ ਤੇ ਲਗਾ ਦਿੱਤੇ, ਜਿਹਨੇ ਆਪਣੇ ਹੱਕਾਂ ਦੀ ਕੁਰਬਾਨੀ ਕਰਕੇ ਉਹਨਾਂ ਦੀ ਹਰ ਖੁਸ਼ੀ ਲਈ ਆਪਣੀ ਜ਼ਿੰਦਗੀ ਨੂੰ ਹਰ ਪਲ ਸੁਆਹ ਕੀਤਾ। ਪਰ ਹੁਣ ਉਹਨਾਂ ਦੇ ਚਿਹਰਿਆਂ ਤੇ ਆਪਣੀ ਮੌਤ ਤੋਂ ਪਹਿਲਾਂ ਇੱਕ ਖੁਸ਼ੀ ਦੀ ਝਲਕ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਕੀ ਉਹ ਆਪਣੇ ਪੁੱਤਰਾਂ ਦੀ ਉਹ ਖੁਸ਼ੀ ਦੇਖ ਸਕੇਗਾ? ਕੀ ਉਹ ਇੱਜ਼ਤ ਜਿਹਦੀ ਤਮੰਨਾ ਉਹਦੇ ਹਿਰਦੇ ਵਿੱਚ ਤੜਫ ਰਹੀ ਹੈ ਉਹ ਮਿਲੇਗੀ, ਜਾਂ ਫਿਰ ਉਹਦੀਆਂ ਉਮੀਦਾਂ ਵੀ ਬੇਵਫਾਈ ਦੇ ਭੰਵਰ ਵਿੱਚ ਖਤਮ ਹੋ ਜਾਣਗੀਆਂ? ਇਹ ਜਾਣਨ ਲਈ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਬੜੇ ਪੁਰਾਣੇ ਵੇਲਿਆਂ ਦੀ ਗੱਲ ਆ। ਕਿਸੇ ਸ਼ਹਿਰ ਦੇ ਫਾਸਲੇ ਤੇ ਇੱਕ ਛੋਟੀ ਜਿਹੀ ਬਸਤੀ ਸੀ, ਜਿੱਥੇ ਇੱਕ ਬਜ਼ੁਰਗ ਵਿਅਕਤੀ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਗੁਜ਼ਾਰ ਰਿਹਾ ਸੀ। ਉਹ ਇੱਕ ਨਿਮਰ ਪਰ ਬੁੱਧੀਮਾਨ ਇਨਸਾਨ ਸੀ। ਉਹਦੇ ਪੰਜ ਪੁੱਤਰ ਸੀ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡਾ ਸੀ ਇਕਬਾਲ, ਜੋ ਇੱਕ ਜ਼ਿਮੀਂਦਾਰ ਸੀ। ਇਕਬਾਲ ਪੂਰਾ ਦਿਨ ਖੇਤਾਂ ਵਿੱਚ ਮਿਹਨਤ ਕਰਦਾ, ਜ਼ਮੀਨ ਵਾਹੁੰਦਾ, ਫਸਲ ਦੀ ਦੇਖਭਾਲ ਕਰਦਾ, ਪਰ ਪਿਓ ਦੀ ਸੇਵਾ ਕਰਦੇ ਹੋਏ ਕਦੇ-ਕਦੇ ਉਹ ਅੱਕ ਜੇ ਜਾਂਦਾ। ਦਿਲ ਹੀ ਦਿਲ 'ਚੋਂ ਸੋਚਦਾ ਕਿ ਇਹ ਜ਼ਿੰਮੇਵਾਰੀ ਕਦੋਂ ਖਤਮ ਹੋਵੇਗੀ। ਸ਼ਾਮ ਨੂੰ ਜਦੋਂ ਉਹ ਥੱਕਿਆ ਹਾਰਿਆ ਖੇਤਾਂ ਤੋਂ ਵਾਪਸ ਆਉਂਦਾ ਤਾਂ ਉਹਦਾ ਬੁੱਢਾ ਪਿਓ, ਜੋ ਚੁੱਪਚਾਪ ਪੁੱਤਰ ਦੀ ਥਕਾਵਟ ਨੂੰ ਮਹਿਸੂਸ ਕਰਦਾ, ਉਸ ਦੇ ਦਿਲ ਵਿੱਚ ਪੁੱਤਰ ਲਈ ਬੇਪਨਾਹ ਮੁਹੱਬਤ ਸੀ, ਪਰ ਉਹ ਕੁਝ ਕਹਿਣ ਦੀ ਬਜਾਏ ਸਿਰਫ ਆਪਣੀਆਂ ਅੱਖਾਂ ਝੁਕਾ ਲੈਂਦਾ ਤੇ ਚੁੱਪ ਰਹਿੰਦਾ। ਕੁਝ ਸਮੇਂ ਤੋਂ ਬਾਅਦ ਉਹ ਆਪਣੇ ਪੁੱਤਰ ਇਕਬਾਲ ਦੇ ਰਵੱਈਏ ਵਿੱਚ ਬਦਲਾਅ ਮਹਿਸੂਸ ਕਰ ਰਿਹਾ ਸੀ। ਉਹ ਜਾਣਦਾ ਸੀ ਕਿ ਇਕਬਾਲ ਆਪਣੀ ਥਕਾਵਟ ਤੇ ਜ਼ਿੰਮੇਵਾਰੀਆਂ ਦੇ ਭਾਰ ਹੇਠ ਦਬ ਚੁੱਕਿਆ ਵਾ, ਤੇ ਸ਼ਾਇਦ ਉਹਨੂੰ ਇਹ ਵੀ ਮਹਿਸੂਸ ਹੋਣ ਲੱਗ ਪਿਆ ਸੀ ਕਿ ਬੁੱਢਾ ਬਾਪ ਹੁਣ ਉਹਦੇ ਲਈ ਇੱਕ ਬੋਝ ਬਣ ਗਿਆ।
ਇਕਬਾਲ ਦਾ ਰਵੱਈਆ ਆਪਣੇ ਪਿਓ ਨੂੰ ਪਰੇਸ਼ਾਨ ਕਰਨ ਲੱਗ ਪਿਆ। ਪਿਓ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਸਕੂਨ ਦੇ ਨਾਲ ਗੁਜ਼ਾਰਨਾ ਚਾਹੁੰਦਾ ਸੀ, ਪਰ ਇਕਬਾਲ ਦੀ ਬੇਰੁਖੀ ਨੇ ਉਸ ਨੂੰ ਗਮਗੀਨ ਕਰ ਦਿੱਤਾ। ਸਮਾਂ ਬੀਤਿਆ ਤੇ ਉਸਨੇ ਇਕਬਾਲ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਪੁੱਤਰਾ, ਮੈਨੂੰ ਪਤਾ ਤੇਰੇ ਉੱਤੇ ਕੰਮ ਦਾ ਬੋਝ ਵੱਧ ਗਿਆ ਵਾ, ਤੂੰ ਫਿਕਰ ਨਾ ਕਰ, ਮੈਂ ਬਹੁਤੇ ਦਿਨ ਤੇਰੇ ਕੋਲ ਨਹੀਂ ਰਹਾਂਗਾ। ਦੋ ਤਿੰਨ ਦਿਨ ਬਾਅਦ ਮੈਂ ਦੂਜੇ ਪੁੱਤਰ ਕੋਲ ਚਲਾ ਜਾਵਾਂਗਾ। ਤੂੰ ਆਪਣੇ ਕੰਮ ਤੇ ਆਪਣੀ ਜ਼ਿੰਦਗੀ ਤੇ ਧਿਆਨ ਦੇ, ਮੇਰੇ ਲਈ ਐਵੇਂ ਪਰੇਸ਼ਾਨ ਨਾ ਹੋ। ਇਕਬਾਲ ਇਹ ਸੁਣ ਕੇ ਕੁਝ ਦੇਰ ਚੁੱਪ ਰਿਹਾ। ਦਿਲ ਵਿੱਚ ਸ਼ਰਮਿੰਦਗੀ ਦੀ ਹਲਕੀ ਜਿਹੀ ਲਹਿਰ ਉੱਠੀ, ਪਰ ਉਹਦੇ ਬੁੱਲ੍ਹਾਂ ਤੇ ਪਿਓ ਨੂੰ ਰੋਕਣ ਵਾਲਾ ਕੋਈ ਸ਼ਬਦ ਨਾ ਆਇਆ। ਕੁਝ ਦਿਨ ਗੁਜ਼ਰਨ ਦੇ ਬਾਅਦ ਉਹ ਬਜ਼ੁਰਗ ਇਕਬਾਲ ਦੇ ਘਰੋਂ ਨਿਕਲ ਕੇ ਆਪਣੇ ਦੂਜੇ ਪੁੱਤਰ ਸਲੀਮ ਦੇ ਕੋਲ ਚਲਾ ਗਿਆ। ਸਲੀਮ ਜੋ ਕਿ ਕਾਮਯਾਬ ਵਪਾਰੀ ਸੀ, ਜਿਹਦੇ ਕੋਲ ਧਨ ਦੌਲਤ ਦੀ ਕੋਈ ਕਮੀ ਨਹੀਂ ਸੀ। ਬੁੱਢਾ ਬਾਪ ਹੁਣ ਸਲੀਮ ਦੇ ਘਰ ਰਹਿਣ ਲੱਗ ਪਿਆ, ਪਰ ਸਲੀਮ ਦਾ ਰਵੱਈਆ ਵੀ ਦਿਲ ਤੋੜਨ ਵਾਲਾ ਸੀ। ਸਲੀਮ ਦੇ ਲਈ ਉਸ ਦਾ ਵਪਾਰ ਤੇ ਭੱਜ ਦੌੜ ਜ਼ਿਆਦਾ ਅਹਿਮ ਸੀ ਤੇ ਉਹਦੀ ਪਤਨੀ ਆਪਣੇ ਸਹੁਰੇ ਨੂੰ ਹਮੇਸ਼ਾ ਨਜ਼ਰਅੰਦਾਜ਼ ਕਰਦੀ, ਉਸ ਨਾਲ ਗੱਲ ਕਰਨ ਦੀ ਵੀ ਖੇਚਲ ਨਾ ਉਠਾਉਂਦੀ। ਬਜ਼ੁਰਗ ਦਿਲ ਵਿੱਚ ਆਪਣੇ ਪੁੱਤਰਾਂ ਦੀ ਬਦਲਦੀ ਮੁਹੱਬਤ ਦਾ ਗਮ ਲਈ ਪੂਰਾ ਦਿਨ ਚੁੱਪਚਾਪ ਇੱਕ ਕੋਨੇ ਵਿੱਚ ਬੈਠਾ ਰਹਿੰਦਾ, ਪਰ ਉਹ ਆਪਣੀ ਤਕਲੀਫ ਨੂੰ ਕਦੇ ਵੀ ਜ਼ੁਬਾਨ ਤੇ ਨਾ ਲਿਆਉਂਦਾ। ਉਸ ਦਾ ਸਮਾਂ ਗਮਾਂ ਵਿੱਚ ਲੰਘ ਰਿਹਾ ਸੀ। ਇੱਕ ਦਿਨ ਸਲੀਮ ਨੇ ਆਪਣੀ ਪਤਨੀ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਪਿਓ ਨੂੰ ਕਿਹਾ, ਬਾਪੂ, ਤੁਹਾਨੂੰ ਮੇਰੇ ਨਾਲ ਵਪਾਰ ਵਿੱਚ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਤੁਹਾਡੇ ਹੋਣ ਦਾ ਮੈਨੂੰ ਵੀ ਕੁਝ ਫਾਇਦਾ ਹੋਵੇ। ਇਹ ਸੁਣ ਕੇ ਉਹ ਬੁੱਢਾ ਬਜ਼ੁਰਗ ਵਿਚਾਰਾ ਚੁੱਪ ਰਿਹਾ। ਉਹਦੀ ਝੁਕੀ ਹੋਈ ਕਮਰ, ਕਮਜ਼ੋਰ ਹੱਥ ਤੇ ਥੱਕਿਆ ਹੋਇਆ ਸਰੀਰ ਇਸ ਗੱਲ ਦੀ ਗਵਾਹੀ ਦੇ ਰਹੇ ਸੀ ਕਿ ਹੁਣ ਉਹ ਕਿਸੇ ਵੀ ਮਿਹਨਤ ਦੇ ਕਾਬਿਲ ਨਹੀਂ ਰਿਹਾ। ਪਰ ਉਸਨੇ ਆਪਣੇ ਪੁੱਤਰਾਂ ਦੀ ਗੱਲ ਦਾ ਬਿਲਕੁਲ ਵੀ ਬੁਰਾ ਨਾ ਮਨਾਇਆ, ਕਿਉਂਕਿ ਉਹ ਜਾਣਦਾ ਸੀ ਕਿ ਸਲੀਮ ਉਸ ਨੂੰ ਸਿਰਫ ਇੱਕ ਜ਼ਿੰਮੇਵਾਰੀ ਦੇ ਪੈਮਾਨੇ ਨਾਲ ਵੇਖ ਰਿਹਾ, ਨਾ ਕਿ ਮੁਹੱਬਤ ਦੀ। ਸਾਰੀ ਰਾਤ ਬੁੱਢੇ ਪਿਓ ਦੀ ਖਾਂਸੀ ਤੇ ਦਰਦ ਭਰੀਆਂ ਪੁਕਾਰਾਂ ਤੋਂ ਤੰਗ ਆ ਕੇ ਸਲੀਮ ਦੀ ਪਤਨੀ ਨੇ ਕਿਹਾ, ਇਹ ਬੁੱਢਾ ਸਾਨੂੰ ਹੋਰ ਵੀ ਪਰੇਸ਼ਾਨ ਕਰ ਰਿਹਾ, ਇਹਦੇ ਹੋਰ ਵੀ ਤੇ ਪੁੱਤਰ ਹੈਗੇ ਆ, ਉੱਥੇ ਜਾ ਕੇ ਆਪਣੀ ਜ਼ਿੰਦਗੀ ਗੁਜ਼ਾਰ ਸਕਦਾ ਵਾ। ਸਲੀਮ ਵੀ ਇੱਕ ਨਾਸਮਝ ਆਦਮੀ ਸੀ। ਉਸਨੇ ਆਪਣੇ ਬੁੱਢੇ ਪਿਓ ਨੂੰ ਕਿਹਾ, ਬਾਪੂ, ਜੇਕਰ ਤੁਸੀਂ ਤੰਗ ਹੋ ਤਾਂ ਕੋਈ ਗੱਲ ਨਹੀਂ ਆ, ਜੇ ਚਾਹੋ ਤਾਂ ਦੂਜੇ ਕੋਲ ਚਲੇ ਜਾਓ, ਉੱਥੇ ਤੁਸੀਂ ਸਕੂਨ ਨਾਲ ਰਹੋਗੇ, ਤੁਹਾਡੇ ਇਲਾਜ ਲਈ ਪੈਸੇ ਵੀ ਮੈਂ ਦੇ ਦਿਆਂਗਾ, ਫਿਕਰ ਨਾ ਕਰੋ। ਉਸ ਦੇ ਇਹ ਅਲਫਾਜ਼ ਬਜ਼ੁਰਗ ਬਾਪੂ ਦੇ ਆਤਮ ਸਨਮਾਨ ਨੂੰ ਇੱਕ ਹੋਰ ਗਹਿਰਾ ਜ਼ਖਮ ਦੇ ਗਏ। ਸਲੀਮ ਨੇ ਪਿਆਰ ਤੇ ਤਵੱਜੋ ਦੇਣ ਦੀ ਬਜਾਏ ਸਿਰਫ ਇੱਕ ਨਿਪਟਾਰਾ ਕਰਨ ਦੀ ਗੱਲ ਕੀਤੀ, ਜਿਵੇਂ ਕਿ ਬੁੱਢੇ ਪਿਓ ਦੀ ਮੌਜੂਦਗੀ ਦਾ ਉਹਦੇ ਉੱਪਰ ਕੋਈ ਅਸਰ ਹੀ ਨਾ ਹੋਵੇ। ਸਿਰਫ ਇੱਕ ਜ਼ਿੰਮੇਵਾਰੀ ਦਾ ਭਾਰ ਸੀ ਜਿਸ ਨੂੰ ਠੀਕ-ਠਾਕ ਨਿਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਬਜ਼ੁਰਗ ਬਾਪੂ ਹੁਣ ਦੂਸਰੇ ਪੁੱਤਰ ਸਲੀਮ ਦੇ ਘਰੋਂ ਨਿਕਲ ਕੇ ਆਪਣੇ ਤੀਸਰੇ ਪੁੱਤਰ ਰਫੀ ਦੇ ਕੋਲ ਚਲਾ ਗਿਆ।
ਰਫੀ ਇੱਕ ਮਿਹਨਤੀ ਕਿਸਾਨ ਸੀ ਜੋ ਆਪਣੀਆਂ ਜ਼ਮੀਨਾਂ ਤੇ ਕੰਮ ਕਰਦਾ ਸੀ। ਉਹਨੇ ਆਪਣੇ ਪਿਓ ਦਾ ਆਦਰ ਸਤਿਕਾਰ ਕੀਤਾ, ਪਰ ਉਹਦੇ ਕੋਲ ਵੀ ਕੋਈ ਬਹੁਤਾ ਸਮਾਂ ਨਹੀਂ ਸੀ। ਪੂਰਾ ਦਿਨ ਖੇਤਾਂ ਵਿੱਚ ਵਿਅਸਤ ਰਹਿੰਦਾ ਤੇ ਸ਼ਾਮ ਨੂੰ ਘਰ ਆ ਕੇ ਆਪਣੀ ਪਤਨੀ ਤੇ ਬੱਚਿਆਂ ਨਾਲ ਸਮਾਂ ਬਿਤਾਉਂਦਾ। ਬੁੱਢੇ ਪਿਓ ਦੀ ਬਿਮਾਰੀ ਤੇ ਦਿਲ ਦੀ ਉਦਾਸੀ ਦੀ ਉਹਨੂੰ ਭੋਰਾ ਵੀ ਪਰਵਾਹ ਨਹੀਂ ਸੀ। ਰਫੀ ਜਦੋਂ ਸਵੇਰੇ ਖੇਤਾਂ ਵੱਲ ਨੂੰ ਨਿਕਲਦਾ ਤਾਂ ਉਹਦੀ ਪਤਨੀ ਹਮੇਸ਼ਾ ਆਪਣੇ ਬੱਚਿਆਂ ਨੂੰ ਦਾਦੇ ਦੇ ਸਿਰਹਾਣੇ ਬਿਠਾ ਦਿੰਦੀ ਤੇ ਉਹਨਾਂ ਨੂੰ ਖੇਡਣ ਲਈ ਕਹਿੰਦੀ। ਬੁੱਢਾ ਵਿਚਾਰਾ ਜੋ ਬਿਮਾਰੀਆਂ ਤੇ ਕਮਜ਼ੋਰੀ ਨਾਲ ਕੰਮ ਕਰ ਰਿਹਾ ਸੀ, ਇਹ ਹਾਲ ਦੇਖ ਕੇ ਦਿਲ ਵਿੱਚ ਗਹਿਰੀ ਤਕਲੀਫ ਮਹਿਸੂਸ ਕਰਦਾ, ਕਿਉਂਕਿ ਉਸ ਦੀ ਪਤਨੀ ਚਾਹੁੰਦੀ ਸੀ ਕਿ ਜੇ ਇਹ ਸਾਡੇ ਕੋਲ ਆਇਆ ਤੇ ਨਿਆਣਿਆਂ ਨੂੰ ਖਿਡਾਏ, ਨਿਆਣਿਆਂ ਦਾ ਧਿਆਨ ਰੱਖੇ। ਰਫੀ ਦੇ ਘਰ ਵਿੱਚ ਪਿਓ ਦੀ ਹਾਲਤ ਹੋਰ ਵੀ ਬਦਤਰ ਹੋ ਗਈ ਤੇ ਆਖਰਕਾਰ ਉਹ ਉੱਥੋਂ ਵੀ ਚਲਾ ਗਿਆ। ਇਸ ਵਾਰੀ ਉਸਨੇ ਆਪਣੇ ਛੋਟੇ ਪੁੱਤਰ ਨਦੀਮ ਕੋਲ ਜਾਣ ਦਾ ਫੈਸਲਾ ਕੀਤਾ। ਨਦੀਮ, ਜੋ ਕਿ ਇੱਕ ਧੋਖੇਬਾਜ਼ ਤੇ ਲਾਲਚੀ ਇਨਸਾਨ ਸੀ, ਆਪਣੇ ਪਿਓ ਦਾ ਸਵਾਗਤ ਕਰਨ ਵਿੱਚ ਬਹੁਤ ਖੁਸ਼ ਹੋਇਆ, ਪਰ ਨਦੀਮ ਦੀ ਇਹ ਖੁਸ਼ੀ ਦੇ ਪਿੱਛੇ ਸਿਰਫ ਲਾਲਚ ਸੀ, ਨਾ ਕਿ ਮੁਹੱਬਤ। ਨਦੀਮ ਨੇ ਆਪਣੇ ਪਿਓ ਦੀ ਇੱਜ਼ਤ ਕੀਤੀ ਤੇ ਕਿਹਾ, ਬਾਬਾ, ਤੈਨੂੰ ਇੱਥੇ ਰਹਿਣ ਵਿੱਚ ਕੋਈ ਤਕਲੀਫ ਨਹੀਂ ਹੋਵੇਗੀ। ਪਰ ਸਮਾਂ ਬੀਤਿਆ, ਵਕਤ ਦੇ ਨਾਲ ਨਦੀਮ ਨੂੰ ਪਤਾ ਲੱਗ ਗਿਆ ਕਿ ਬੁੱਢੇ ਪਿਓ ਕੋਲ ਕੋਈ ਮਾਲ ਦੌਲਤ ਨਹੀਂ ਹੈਗਾ। ਉਸਨੇ ਵੀ ਆਪਣੇ ਪਿਓ ਨੂੰ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੱਤਾ। ਨਦੀਮ ਦੀ ਪਤਨੀ ਨੇ ਆਪਣੇ ਸਹੁਰੇ ਨੂੰ ਇੱਕ ਬੋਝ ਸਮਝਿਆ ਤੇ ਉਸ ਦੀ ਕੋਈ ਸੇਵਾ ਨਾ ਕੀਤੀ, ਉਲਟਾ ਉਸ ਨੂੰ ਤਕਲੀਫ ਪਹੁੰਚਾਉਣ ਲੱਗ ਪਈ। ਉਹ ਹਮੇਸ਼ਾ ਸ਼ਿਕਾਇਤ ਕਰਦੀ ਰਹਿੰਦੀ ਕਿ ਬੁੱਢੇ ਨੂੰ, ਬਜ਼ੁਰਗ ਨੂੰ ਆਪਣੇ ਕੰਮਾਂ ਵਿੱਚ ਉਹ ਰੁਕਾਵਟ ਸਮਝਦੀ। ਪਰ ਪਤਨੀ ਦਾ ਕੀ ਕਸੂਰ ਜਦੋਂ ਆਪਣਾ ਪੁੱਤ ਹੀ ਨਾ ਸਾਥ ਦੇਣ। ਨਦੀਮ ਵੀ ਆਪਣੇ ਕਾਰੋਬਾਰ ਵਿੱਚ ਇੰਨਾ ਮਗਨ ਹੋ ਗਿਆ ਕਿ ਉਸਨੇ ਆਪਣੇ ਪਿਓ ਦੀ ਹਾਲਤ ਤੇ ਕੋਈ ਧਿਆਨ ਨਾ ਦਿੱਤਾ। ਇਸ ਦੌਰਾਨ ਉਹ ਉਸ ਬਜ਼ੁਰਗ ਬਾਪੂ ਦੀ ਸਿਹਤ ਹੋਰ ਵੀ ਤੇਜ਼ੀ ਨਾਲ ਵਿਗੜਨ ਲੱਗ ਪਈ। ਆਖਰਕਾਰ ਇੱਕ ਦਿਨ ਨਦੀਮ ਨੇ ਵੀ ਹੱਥ ਖੜ੍ਹੇ ਕਰ ਦਿੱਤੇ ਤੇ ਕਿਹਾ ਵੀ ਬਾਪੂ, ਤੁਸੀਂ ਇੱਥੇ ਨਹੀਂ ਰਹਿ ਸਕਦੇ, ਮੇਰੇ ਕੋਲ ਇੰਨਾ ਵਕਤ ਨਹੀਂ ਹੈਗਾ ਕਿ ਤੁਹਾਡੀ ਹਰ ਵੇਲੇ ਦੇਖਭਾਲ ਕਰ ਸਕਾਂ, ਤੁਹਾਨੂੰ ਕਿਸੇ ਹੋਰ ਭਰਾ ਕੋਲ ਜਾਣਾ ਪਵੇਗਾ। ਨਦੀਮ ਦੇ ਬੇਦਰਦ ਅਲਫਾਜ਼ ਸੁਣ ਕੇ ਬਜ਼ੁਰਗ ਬਾਪੂ ਦਾ ਦਿਲ ਟੁੱਟ ਗਿਆ ਤੇ ਉਸਨੇ ਆਪਣੇ ਆਖਰੀ ਪੁੱਤਰ ਸਰਫਰਾਜ਼ ਦੇ ਘਰ ਜਾਣ ਦਾ ਫੈਸਲਾ ਕਰ ਲਿਆ। ਸਰਫਰਾਜ਼ ਉਸਦਾ ਸਭ ਤੋਂ ਛੋਟਾ ਪੁੱਤਰ ਸੀ, ਜੋ ਇੱਕ ਗਰੀਬ ਸੀ ਪਰ ਮਿਹਨਤੀ ਇਨਸਾਨ ਸੀ। ਉਹ ਦਿਹਾੜੀ ਕਰਕੇ ਜੋ ਵੀ ਪੈਸੇ ਕਮਾਉਂਦਾ, ਉਹਨਾਂ ਵਿੱਚ ਆਪਣੇ ਪਿਓ ਦੀਆਂ ਦਵਾਈਆਂ ਖਰੀਦਦਾ, ਆਪਣੇ ਘਰ ਦਾ ਖਰਚਾ ਚਲਾਉਣ ਦੀ ਕੋਸ਼ਿਸ਼ ਕਰਦਾ। ਉਹਦੀ ਪਤਨੀ ਵੀ ਬਹੁਤ ਹੀ ਇਮਾਨਦਾਰ ਸੀ। ਉਹ ਆਪਣੇ ਸਹੁਰੇ ਦਾ ਦਿਲੋਂ ਖਿਆਲ ਰੱਖਦੀ, ਬਜ਼ੁਰਗ ਬਾਪੂ ਦੀ ਬਿਮਾਰੀ ਤੇ ਬੁਢਾਪੇ ਨੂੰ ਸਮਝਦੀ ਤੇ ਹਮੇਸ਼ਾ ਉਹਦੀ ਸੇਵਾ ਵਿੱਚ ਲੱਗੀ ਰਹਿੰਦੀ।
ਹੁਣ ਜਦੋਂ ਉਸਨੇ ਆਪਣੇ ਪੁੱਤਰ ਤੇ ਉਸਦੀ ਪਤਨੀ ਦਾ ਪਿਆਰ ਤੇ ਇੱਜ਼ਤ ਦੇਖੀ ਤਾਂ ਉਹ ਦਿਲੋਂ ਖੁਸ਼ ਹੋਇਆ। ਉਹਨਾਂ ਨੂੰ ਦਿਲੋਂ ਅਸੀਸਾਂ ਦੇਣ ਲੱਗ ਪਿਆ। ਵਕਤ ਲੰਘਦਾ ਗਿਆ ਤੇ ਉਹ ਆਪਣੇ ਛੋਟੇ ਪੁੱਤਰ ਦੇ ਘਰ ਖੁਸ਼ੀ-ਖੁਸ਼ੀ ਜ਼ਿੰਦਗੀ ਬਿਤਾਉਣ ਲੱਗਾ। ਉਹਦੀ ਜ਼ਿੰਦਗੀ ਵਿੱਚ ਦੁਬਾਰਾ ਸਕੂਨ ਤੇ ਪਿਆਰ ਵਾਪਸ ਆ ਗਿਆ। ਉਹ ਇਸ ਗੱਲ ਦਾ ਸ਼ੁਕਰਗੁਜ਼ਾਰ ਸੀ ਕਿ ਆਖਰਕਾਰ ਉਸ ਨੂੰ ਉਹ ਇੱਜ਼ਤ ਮਿਲੀ ਜਿਹਦਾ ਉਹ ਹਮੇਸ਼ਾ ਹੀ ਹੱਕਦਾਰ ਸੀ। ਸੋ ਉਮਰ ਹੋਈ ਬਜ਼ੁਰਗ ਦੀ ਜ਼ਿੰਦਗੀ ਦੇ ਆਖਰੀ ਦਿਨ ਆ ਗਏ। ਉਹ ਬਹੁਤ ਜ਼ਿਆਦਾ ਬਿਮਾਰ ਪੈ ਗਿਆ ਤੇ ਸਰਫਰਾਜ਼ ਆਪਣੇ ਪਿਤਾ ਦੀ ਹਾਲਤ ਵੇਖ ਕੇ ਬਹੁਤ ਚਿੰਤਾ ਵਿੱਚ ਪੈ ਜਾਂਦਾ ਤੇ ਅਕਸਰ ਰੋ ਵੀ ਪੈਂਦਾ, ਕਿਉਂਕਿ ਉਹ ਆਪਣੇ ਪਿਓ ਨੂੰ ਇੱਕ ਬੋਝ ਨਹੀਂ ਬਲਕਿ ਹਕੀਕੀ ਮਾਇਨਿਆਂ ਵਿੱਚ ਪਿਤਾ ਦੇ ਰੁਤਬੇ ਨਾਲ ਦੇਖਦਾ ਸੀ। ਉਹਦੇ ਦਿਲ ਵਿੱਚ ਪਿਤਾ ਦੀ ਇੱਜ਼ਤ ਤੇ ਮੁਹੱਬਤ ਦਾ ਸਮੁੰਦਰ ਸੀ ਤੇ ਉਹ ਹਰ ਸੰਭਵ ਕੋਸ਼ਿਸ਼ ਕਰਦਾ ਕਿ ਆਪਣੇ ਪਿਓ ਦੀ ਸੇਵਾ ਵਿੱਚ ਕੋਈ ਕਮੀ ਨਾ ਰਹਿ ਜਾਵੇ। ਸਰਫਰਾਜ਼ ਦੇ ਹੰਝੂ ਤੇ ਉਹਦੀ ਫਿਕਰ ਪਿਓ ਦੀ ਜ਼ਿੰਦਗੀ ਦੇ ਆਖਰੀ ਦਿਨਾਂ ਵਿੱਚ ਉਹਦੇ ਲਈ ਇੱਕ ਤਸੱਲੀ ਤੇ ਸਕੂਨ ਦਾ ਵਸੀਲਾ ਬਣੇ। ਤੇ ਬਜ਼ੁਰਗ ਬਾਪੂ ਫਰੀਦ ਨੇ ਜਦੋਂ ਆਪਣੇ ਪੁੱਤਰ ਦਾ ਇੰਨਾ ਪਿਆਰ, ਇੰਨਾ ਉਹਨੂੰ ਇੱਜ਼ਤ ਮਾਣ ਦਿੰਦੇ ਉਹ ਦੇਖਦਾ, ਤਾਂ ਇੱਕ ਦਿਨ ਉਹਨੂੰ ਆਪਣੇ ਕੋਲ ਬੁਲਾਇਆ ਤੇ ਬਹੁਤ ਹਲਕੀ ਆਵਾਜ਼ ਵਿੱਚ ਕਿਹਾ, ਪੁੱਤਰ, ਮੇਰੇ ਆਖਰੀ ਦਿਨ ਨੇੜੇ ਨੇ, ਮੇਰੀਆਂ ਸਾਵਾਂ ਹੁਣ ਗਿਣਤੀ ਦੀਆਂ ਰਹਿ ਗਈਆਂ ਨੇ, ਪਰ ਰੱਬ ਤੈਨੂੰ ਹਮੇਸ਼ਾ ਖੁਸ਼ ਤੇ ਆਬਾਦ ਰੱਖੇ। ਜਿਸ ਤਰ੍ਹਾਂ ਤੂੰ ਮੇਰੀ ਸੇਵਾ ਕੀਤੀ ਤੇ ਮੇਰਾ ਦਿਲ ਜਿੱਤਿਆ, ਉਹ ਬੇਮਿਸਾਲ ਆ। ਸਰਫਰਾਜ਼ ਨੇ ਉਦਾਸੀ ਭਰੇ ਲਹਿਜੇ ਵਿੱਚ ਜਵਾਬ ਦਿੱਤਾ, ਬਾਪੂ, ਰੱਬ ਨਾ ਕਰੇ ਕਿ ਤੁਸੀਂ ਸਾਨੂੰ ਛੱਡ ਕੇ ਚਲੇ ਜਾਓ, ਤੁਹਾਡੇ ਬਗੈਰ ਅਸੀਂ ਕਿਵੇਂ ਜੀ ਸਕਾਂਗੇ? ਤੇ ਉਹ ਬਜ਼ੁਰਗ ਫਰੀਦ ਨੇ ਮੁਸਕਰਾ ਕੇ ਕਿਹਾ, ਪੁੱਤਰਾ, ਇਹ ਤਾਂ ਸੱਚਾਈ ਦਾ ਰਾਹ ਵਾ, ਹਰ ਚੀਜ਼ ਨੂੰ ਇੱਕ ਨਾ ਇੱਕ ਦਿਨ ਜਾਣਾ ਹੀ ਪੈਣਾ ਵਾ, ਮਿਟਣਾ ਹੀ ਪੈਂਦਾ ਵਾ। ਮੈਨੂੰ ਵੀ ਆਪਣੇ ਉਹ ਸੱਚੇ ਸਿਰਜਣਹਾਰ ਕੋਲ ਜਾਣਾ ਪਵੇਗਾ। ਸਰਫਰਾਜ਼ ਨੇ ਕਿਹਾ, ਬਾਪੂ, ਮੈਂ ਤੁਹਾਡੀ ਉਹ ਸੇਵਾ ਨਹੀਂ ਕਰ ਸਕਿਆ ਜਿਹਦੇ ਤੁਸੀਂ ਹੱਕਦਾਰ ਸੀ। ਮੇਰੀ ਪਤਨੀ ਵੀ ਘੱਟ ਸਮਝ ਵਾਲੀ ਹੈ। ਜੇਕਰ ਤੁਹਾਡੇ ਦਿਲ ਵਿੱਚ ਕੋਈ ਗਿਲਾ ਸ਼ਿਕਵਾ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਫਰੀਦ ਨੇ ਡੂੰਘਾ ਸਾਹ ਲਿਆ ਤੇ ਸਰਫਰਾਜ਼ ਨੂੰ ਕਿਹਾ, ਪੁੱਤਰਾ, ਇੱਕ ਆਖਰੀ ਗੱਲ ਆ ਜੋ ਮੈਂ ਤੈਨੂੰ ਕਹਿਣੀ ਚਾਹੁੰਦਾ ਵਾਂ ਤੇ ਇਹ ਇੱਕ ਵੱਡੀ ਅਮਾਨਤ ਆ। ਮੈਂ ਆਪਣੀ ਜ਼ਿੰਦਗੀ ਵਿੱਚ ਤੁਹਾਨੂੰ ਪੰਜੇ ਭਰਾਵਾਂ ਨੂੰ ਪਰਖਿਆ, ਪਰ ਇਸ ਇਮਤਿਹਾਨ ਵਿੱਚ ਸਿਰਫ ਤੂੰ ਕਾਮਯਾਬ ਹੋਇਆ। ਬੇਟਾ, ਮੇਰੇ ਮਰਨ ਤੋਂ ਬਾਅਦ ਤੂੰ ਸ਼ਹਿਰ ਦੀ ਫਲਾਣੀ ਗਲੀ ਵਿੱਚ ਜਬਰ ਨਾਮ ਦੇ ਇੱਕ ਵਿਅਕਤੀ ਕੋਲ ਜਾਵੀਂ ਤੇ ਉਹਦੇ ਕੋਲ ਮੇਰਾ ਨਾਂ ਲੈ ਕੇ ਕਹੀਂ ਕਿ ਫਰੀਦ ਰੱਬ ਨੂੰ ਪਿਆਰਾ ਹੋ ਗਿਆ ਤੇ ਉਹ ਅਮਾਨਤ ਜੋ ਮੈਂ ਉਹਦੇ ਕੋਲ ਰੱਖੀ ਸੀ ਉਹ ਤੈਨੂੰ ਦੇ ਦੇਵੇ। ਫਰੀਦ ਨੇ ਸਰਫਰਾਜ਼ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ, ਜਿਹੜੀ ਅਮਾਨਤ ਉਹ ਤੈਨੂੰ ਸੌਂਪੇਗਾ ਉਹ ਤੇਰੇ ਲਈ ਆ, ਉਸ ਨੂੰ ਆਪਣੀ ਪਤਨੀ ਤੇ ਬੱਚਿਆਂ ਦੀ ਜ਼ਿੰਦਗੀ ਬਿਹਤਰ ਬਣਾਉਣ ਲਈ ਵਰਤੀਂ। ਇਹ ਮੇਰੀ ਤੇਰੇ ਲਈ ਆਖਰੀ ਸੁਗਾਤ ਹੋਵੇਗੀ ਤੇ ਯਾਦ ਰੱਖੀਂ, ਬਾਕੀ ਭਰਾਵਾਂ ਨੂੰ ਕੁਝ ਵੀ ਨਾ ਦਵੀਂ। ਇਹ ਆਖਰੀ ਗੱਲ ਕਹਿ ਕੇ ਫਰੀਦ ਨੇ ਚੁੱਪਚਾਪ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਉਹ ਦੁਨੀਆ ਤੋਂ ਰੁਖਸਤ ਹੋ ਗਿਆ। ਫਰੀਦ ਦੀ ਮੌਤ ਦਾ ਗਮ ਸਰਫਰਾਜ਼ ਦੇ ਦਿਲ ਤੇ ਬਿਜਲੀ ਵਾਂਗ ਡਿੱਗਿਆ। ਉਹਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਤੇ ਦਿਲ ਵਿੱਚ ਬਿਲਕੁਲ ਖਾਲੀਪਨ ਮਹਿਸੂਸ ਹੋਣ ਲੱਗਾ। ਉਹਦੀ ਪਤਨੀ ਵੀ ਰੋਣ ਲੱਗ ਪਈ ਕਿਉਂਕਿ ਉਹਨੇ ਫਰੀਦ ਦੀ ਦਿਲੋਂ ਸੇਵਾ ਕੀਤੀ ਸੀ। ਸਰਫਰਾਜ਼ ਨੇ ਆਪਣੇ ਆਪ ਨੂੰ ਕਾਬੂ ਪਾਉਂਦਿਆਂ ਆਪਣੇ ਭਰਾਵਾਂ ਨੂੰ ਇਹ ਦੁੱਖ ਭਰੀ ਖਬਰ ਸੁਣਾਈ ਤੇ ਉਹਨਾਂ ਨੂੰ ਜਨਾਜ਼ੇ ਵਿੱਚ ਸੱਦਾ ਦਿੱਤਾ। ਉਹੀ ਭਰਾ ਜੋ ਕਦੇ ਆਪਣੇ ਪਿਓ ਨੂੰ ਬੋਝ ਸਮਝਦੇ ਸੀ, ਹੁਣ ਜਨਾਜ਼ੇ ਵਿੱਚ ਸ਼ਰੀਕ ਹੋਣ ਲਈ ਆ ਗਏ। ਸਰਫਰਾਜ਼ ਜੋ ਹਮੇਸ਼ਾ ਇਮਾਨਦਾਰੀ ਤੇ ਪਿਆਰ ਦੀ ਮੂਰਤ ਰਿਹਾ, ਉਸਨੇ ਆਪਣੀ ਇਮਾਨਦਾਰੀ ਦਿਖਾਉਂਦੇ ਆਪਣੇ ਭਰਾਵਾਂ ਨੂੰ ਕਿਹਾ ਕਿ ਬਾਪੂ ਨੇ ਮੈਨੂੰ ਇੱਕ ਅਮਾਨਤ ਸੌਂਪੀ ਸੀ। ਮੈਨੂੰ ਯਕੀਨ ਆ ਕਿ ਇਹ ਕੋਈ ਕੀਮਤੀ ਖਜ਼ਾਨਾ ਹੋਵੇਗਾ, ਪਰ ਇਸ ਵਿੱਚ ਸਾਡੇ ਸਾਰੇ ਭਰਾਵਾਂ ਦਾ ਹੱਕ ਹੈ। ਹਾਲਾਂਕਿ ਬਾਪੂ ਨੇ ਇਸ ਨੂੰ ਸਿਰਫ ਮੇਰੇ ਲਈ ਵਸੀਅਤ ਕੀਤਾ ਸੀ। ਹੁਣ ਉਹ ਭਰਾ ਜੋ ਦਿਲ ਵਿੱਚ ਕਿਤੇ ਨਾ ਕਿਤੇ ਲਾਲਚ ਰੱਖਦੇ ਸੀ, ਤੁਰੰਤ ਬੋਲ ਪਏ, ਜਾ ਕੇ ਉਹ ਅਮਾਨਤ ਲੈ ਆ, ਫਿਰ ਇਸ ਨੂੰ ਅਸੀਂ ਪੰਜੇ ਭਰਾਵਾਂ ਵਿੱਚ ਤਕਸੀਮ ਕਰ ਦਿਆਂਗੇ ਤਾਂ ਜੋ ਸਾਨੂੰ ਵੀ ਬਰਾਬਰ ਦਾ ਹਿੱਸਾ ਮਿਲੇ। ਸਰਫਰਾਜ਼ ਨੇ ਠੀਕ ਉਹੀ ਕੀਤਾ ਜੋ ਉਸਨੇ ਕਿਹਾ ਸੀ। ਉਹ ਸ਼ਹਿਰ ਗਿਆ ਤੇ ਅਮਾਨਤ ਲੈ ਆਇਆ। ਜਦੋਂ ਉਸਨੇ ਸੰਦੂਕ ਖੋਲ੍ਹਿਆ ਤਾਂ ਉਹ ਹੈਰਾਨ ਰਹਿ ਗਿਆ। ਸੰਦੂਕ ਵਿੱਚ ਸ਼ਹਿਰ ਦੇ ਮਸ਼ਹੂਰ ਬਾਜ਼ਾਰਾਂ ਦੀਆਂ ਕੀਮਤੀ ਦੁਕਾਨਾਂ ਦੇ ਕਾਗਜ਼ ਤੇ ਮਾਂ ਦੇ ਜਵਾਹਰਾਤ ਤੇ ਬਹੁਤ ਸਾਰੀਆਂ ਅਸ਼ਰਫੀਆਂ ਮੌਜੂਦ ਸੀ। ਸਰਫਰਾਜ਼ ਨੇ ਆਪਣੀ ਇਮਾਨਦਾਰੀ ਦਾ ਸਬੂਤ ਦਿੰਦਿਆਂ ਆਪਣੇ ਭਰਾਵਾਂ ਨੂੰ ਉਹਨਾਂ ਦਾ ਹੱਕ ਦੇ ਦਿੱਤਾ ਤੇ ਆਪਣਾ ਹਿੱਸਾ ਲੈ ਕੇ ਬਿਨਾਂ ਪਿਤਾ ਦੇ ਸਾਏ ਤੋਂ ਆਪਣੀ ਜ਼ਿੰਦਗੀ ਇੱਕ ਵਾਰ ਫੇਰ ਚਲਾਉਣ ਲੱਗਾ। ਪਰ ਵਕਤ ਨੇ ਜਲਦੀ ਹੀ ਆਪਣੀ ਹਕੀਕਤ ਵਿਖਾ ਦਿੱਤੀ। ਚੰਦ ਮਹੀਨਿਆਂ ਦੇ ਬਾਅਦ ਵੱਡੇ ਭਰਾਵਾਂ ਵਿੱਚੋਂ ਇੱਕ ਆਪਣੇ ਹੀ ਕਾਰੋਬਾਰ ਵਿੱਚ ਬੁਰੀ ਤਰ੍ਹਾਂ ਫਸ ਗਿਆ। ਗੈਰ ਜ਼ਿੰਮੇਵਾਰੀ ਤੇ ਗਲਤ ਫੈਸਲਿਆਂ ਦੇ ਕਾਰਨ ਉਹ ਕਰਜ਼ੇ ਵਿੱਚ ਡੁੱਬਦਾ ਗਿਆ। ਹਾਲਤ ਇੰਨੀ ਖਰਾਬ ਹੋ ਗਈ ਕਿ ਉਹਨੂੰ ਆਪਣਾ ਘਰ ਤੱਕ ਵੇਚਣਾ ਪਿਆ। ਦੂਜਾ ਭਰਾ ਜੋ ਹਮੇਸ਼ਾ ਖਰਚੇ ਭਰੀ ਤੇ ਆਰਾਮ ਦੀ ਜ਼ਿੰਦਗੀ ਜੀਣ ਦਾ ਆਦੀ ਸੀ, ਇੱਕ ਦਿਨ ਚੋਰੀ ਕਰਦੇ ਹੋਏ ਫੜਿਆ ਗਿਆ। ਹਾਕਮ ਨੇ ਉਸ ਨੂੰ ਜੇਲ੍ਹ ਭੇਜਣ ਦਾ ਹੁਕਮ ਦੇ ਦਿੱਤਾ ਤੇ ਉਹਦੀ ਇੱਜ਼ਤ ਤਬਾਹ ਹੋ ਗਈ। ਬਾਕੀ ਭਰਾ ਵੀ ਪਿਓ ਦੀ ਦੌਲਤ ਨੂੰ ਹੱਥ ਲਾਉਂਦੇ ਤਾਂ ਉਹ ਮਿੱਟੀ ਬਣ ਜਾਂਦੀ। ਇਹ ਸਾਰੀਆਂ ਨਾਕਾਮੀਆਂ ਪਿਓ ਦੀਆਂ ਬਦ ਅਸੀਸਾਂ ਦਾ ਨਤੀਜਾ ਸੀ। ਦੂਜੇ ਪਾਸੇ ਸਰਫਰਾਜ਼, ਉਸਨੇ ਆਪਣੀ ਮਿਹਨਤ ਨਾਲ ਸ਼ਹਿਰ ਵਿੱਚ ਨਵਾਂ ਕਾਰੋਬਾਰ ਸ਼ੁਰੂ ਕਰ ਦਿੱਤਾ। ਉਹ ਸੋਹਣੇ ਕੱਪੜੇ ਖਰੀਦ ਕੇ ਸ਼ਹਿਰ ਦੇ ਬਾਜ਼ਾਰ ਵਿੱਚ ਵੇਚਣ ਲੱਗਾ ਤੇ ਵਕਤ ਦੇ ਨਾਲ ਉਹ ਬਹੁਤ ਵਧੀਆ ਮੁਨਾਫਾ ਕਮਾਉਣ ਲੱਗ ਪਿਆ। ਉਹਦੀ ਇਮਾਨਦਾਰੀ, ਪਿਓ ਦੀਆਂ ਅਸੀਸਾਂ ਤੇ ਲਗਾਤਾਰ ਮਿਹਨਤ ਨੇ ਉਹਨੂੰ ਤਰੱਕੀ ਦੇ ਰਾਹ ਤੇ ਪਾ ਦਿੱਤਾ। ਆਖਰਕਾਰ ਉਹ ਇੰਨਾ ਕਾਮਯਾਬ ਹੋ ਗਿਆ ਕਿ ਉਸਨੇ ਆਪਣੇ ਭਰਾਵਾਂ ਵੱਲੋਂ ਵੇਚੀਆਂ ਗਈਆਂ ਦੁਕਾਨਾਂ ਵੀ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ। ਹੌਲੀ-ਹੌਲੀ ਉਹ ਪੂਰੇ ਬਾਜ਼ਾਰ ਦਾ ਇਕਲੌਤਾ ਮਾਲਕ ਬਣ ਗਿਆ। ਜਿਹੜਾ ਭਰਾ ਕਦੇ ਆਪਣੇ ਆਪ ਨੂੰ ਦੌਲਤਮੰਦ ਸਮਝਦੇ ਸੀ ਨਾ, ਹੁਣ ਵਕਤ ਦੇ ਮਾਰੇ ਹੋਏ ਸਰਫਰਾਜ਼ ਦੇ ਦਰ ਤੇ ਸਵਾਲੀ ਬਣ ਕੇ ਆ ਗਏ। ਸਰਫਰਾਜ਼ ਜੋ ਇੱਕ ਰਹਿਮਦਿਲ ਤੇ ਨੇਕ ਦਿਲ ਇਨਸਾਨ ਸੀ, ਉਹਨਾਂ ਦੀ ਮਦਦ ਕਰਦਾ ਤੇ ਉਹਨਾਂ ਨੂੰ ਖਾਲੀ ਹੱਥ ਵਾਪਸ ਨਾ ਜਾਣ ਦਿੰਦਾ। ਉਸ ਦਾ ਇਹ ਰਵੱਈਆ ਉਸ ਦੇ ਪਿਤਾ ਦੀ ਸਿਖਾਈ ਹੋਈ ਸੁਚੱਜੀ ਸਿੱਖਿਆ ਦਾ ਨਤੀਜਾ ਸੀ।
ਫਿਰ ਉਹ ਦਿਨ ਵੀ ਆਇਆ ਜਦ ਸਰਫਰਾਜ਼ ਨੇ ਸ਼ਹਿਰ ਦੇ ਮਸ਼ਹੂਰ ਇਲਾਕੇ ਵਿੱਚ ਇੱਕ ਵੱਡਾ ਘਰ ਖਰੀਦਿਆ ਤੇ ਆਪਣੀ ਪਤਨੀ ਤੇ ਬੱਚਿਆਂ ਨਾਲ ਇੱਕ ਖੁਸ਼ਹਾਲ ਜ਼ਿੰਦਗੀ ਬਿਤਾਉਣ ਲੱਗਾ। ਉਹ ਜ਼ਿੰਦਗੀ ਦੇ ਉਸ ਮੋੜ ਤੇ ਵੀ ਆਪਣੇ ਪਿਓ ਦੀਆਂ ਅਸੀਸਾਂ, ਸਿੱਖਿਆਵਾਂ ਨੂੰ ਨਾ ਭੁੱਲਿਆ। ਇੱਕ ਦਿਨ ਉਹ ਆਪਣੇ ਪਿਓ ਦੀ ਕਬਰ ਤੇ ਗਿਆ। ਕਬਰ ਦੇ ਸਾਹਮਣੇ ਖੜੇ ਹੋ ਕੇ ਉਸਨੇ ਭਰੀ ਆਵਾਜ਼ ਵਿੱਚ ਕਿਹਾ, ਬਾਪੂ, ਤੁਹਾਡੀਆਂ ਦੁਆਵਾਂ ਨੇ ਮੈਨੂੰ ਸ਼ਹਿਰ ਦਾ ਸਭ ਤੋਂ ਦੌਲਤਮੰਦ ਵਿਅਕਤੀ ਤਾਂ ਬਣਾ ਦਿੱਤਾ, ਪਰ ਤੁਹਾਡੀ ਗੈਰ ਹਾਜ਼ਰੀ ਨੇ ਮੇਰੇ ਦਿਲ ਨੂੰ ਖਾਲੀ ਕਰ ਦਿੱਤਾ। ਤੁਹਾਡੀ ਛਾਂ ਤੋਂ ਵਾਂਝਾ ਹੋਣਾ ਇੱਕ ਉਹਨਾਂ ਦੁੱਖਾਂ ਵਿੱਚੋਂ ਆ ਜੋ ਦੌਲਤ ਵੀ ਨਹੀਂ ਭਰ ਸਕਦੀ। ਰੱਬ ਤੁਹਾਨੂੰ ਜੰਨਤ ਵਿੱਚ ਸਭ ਤੋਂ ਉੱਚਾ ਦਰਜਾ ਬਖਸ਼ੇ। ਸੋ ਦੋਸਤੋ, ਕੁਝ ਲੋਕ ਆਪਣੇ ਹੀ ਲਾਲਚ, ਆਪਣੇ ਹੀ ਹੰਕਾਰ ਤੇ ਬੇਰਹਿਮੀ ਵਿੱਚ ਇੰਨਾ ਗੁਆਚ ਜਾਂਦੇ ਨੇ ਕਿ ਉਹ ਆਪਣਿਆਂ ਦੀ ਹੀ ਕਦਰ ਕਰਨੀ ਭੁੱਲ ਜਾਂਦੇ ਨੇ। ਪਰ ਰਿਸ਼ਤਿਆਂ ਦੀ ਇਹ ਅਣਗਹਿਲੀ ਇੱਕ ਦਿਨ ਉਹਨਾਂ ਨੂੰ ਖਾਲੀ ਹੱਥ ਛੱਡ ਜਾਂਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਦੋਸਤੋ ਕਿ ਮਾਂ-ਪਿਓ ਦੀ ਅਸੀਸ ਇੱਕ ਅਜਿਹਾ ਖਜ਼ਾਨਾ ਹੁੰਦਾ ਜੋ ਕਿਸੇ ਵੀ ਬੈਂਕ ਵਿੱਚ ਨਹੀਂ ਮਿਲਦਾ। ਇਹ ਉਹ ਦੌਲਤ ਆ ਜੋ ਜ਼ਿੰਦਗੀ ਦੀਆਂ ਹਰੇਕ ਔਕੜਾਂ ਵਿੱਚ ਸਾਡਾ ਸਾਥ ਦਿੰਦੀ ਹੈ। ਪਰ ਜੇਕਰ ਇਹੀ ਅਸੀਸ ਕਿਸੇ ਦੇ ਦਿਲ ਤੋਂ ਬਦ ਅਸੀਸ ਵਿੱਚ ਬਦਲ ਜਾਵੇ ਤੇ ਸ਼ਰਾਪ ਵਿੱਚ ਬਦਲ ਜਾਵੇ, ਤਾਂ ਵਕਤ ਓਨੀ ਹੀ ਤੇਜ਼ੀ ਨਾਲ ਇਨਸਾਨ ਨੂੰ ਡੁਬੋ ਵੀ ਸਕਦਾ। ਫਰੀਦ ਦੇ ਪੁੱਤਰਾਂ ਨੇ ਆਪਣੇ ਪਿਓ ਨੂੰ ਬਹੁਤ ਸਮਝਿਆ ਤੇ ਉਹਨਾਂ ਨੂੰ ਸਾਂਭਣ ਵਿੱਚ, ਉਹਨਾਂ ਦੀ ਹੈਲਪ ਕਰਨ ਵਿੱਚ ਉਹਨਾਂ ਨੇ ਟਾਲ ਮਟੋਲ ਕੀਤੀ, ਪਰ ਰੱਬ ਦੀ ਯੋਜਨਾ ਕੁਝ ਹੋਰ ਸੀ। ਜੋ ਉਹਨਾਂ ਨੇ ਆਪਣੇ ਪਿਓ ਨਾਲ ਕੀਤਾ, ਉਹੀ ਉਹਨਾਂ ਹੱਥੀਂ ਚਲਾ ਗਿਆ। ਉਹਨਾਂ ਦੀ ਦੌਲਤ ਖਤਮ ਹੋ ਗਈ, ਇੱਜ਼ਤ ਮਿੱਟੀ ਵਿੱਚ ਰਲ ਗਈ ਤੇ ਆਖਰ ਉਹਨਾਂ ਨੂੰ ਉਸੇ ਵਿਅਕਤੀ ਦੇ ਦਰ ਤੇ ਝੁਕਣਾ ਪਿਆ ਜਿਸ ਨੂੰ ਉਹ ਕਦੇ ਨਿਕੰਮਾ ਸਮਝਦੇ ਸੀ। ਪਰ ਸਰਫਰਾਜ਼ ਨੇ ਜੋ ਆਪਣੇ ਪਿਓ ਦੀ ਸੇਵਾ ਕੀਤੀ, ਉਸ ਦੇ ਸਿਰ ਉੱਤੇ ਅਸੀਸਾਂ ਦੀ ਛਾਂ ਸੀ। ਉਹ ਮਿਹਨਤ ਕਰਦਾ, ਹੋਰ ਇਮਾਨਦਾਰੀ ਨਾਲ ਕੰਮ ਕਰਦਾ ਰਿਹਾ ਤੇ ਆਖਰਕਾਰ ਵਕਤ ਨੇ ਉਹਨੂੰ ਇੰਨਾ ਵੱਡਾ ਬਣਾਇਆ ਕਿ ਉਹ ਆਪਣੇ ਭਰਾਵਾਂ ਤੋਂ ਵੀ ਉੱਚਾ ਹੋ ਗਿਆ। ਇਹ ਸਾਨੂੰ ਦੋਸਤੋ ਦੱਸਦਾ ਕਿ ਦੌਲਤ ਦੀ ਤਾਕਤ ਅਸੀਸਾਂ ਦੀ ਤਾਕਤ ਦੇ ਅੱਗੇ ਕੋਈ ਮਾਇਨੇ ਨਹੀਂ ਰੱਖਦੀ। ਅਸੀਂ ਜੋ ਵੀ ਕਰਦੇ ਹਾਂ, ਉਹ ਵਾਪਸ ਆਉਂਦਾ ਵਾ। ਜਿਵੇਂ ਇੱਕ ਪਰਛਾਵਾਂ ਕੁਝ ਸਮੇਂ ਲਈ ਉਹ ਪਿੱਛੇ ਰਹਿ ਜਾਂਦਾ, ਪਰ ਜਦੋਂ ਹੌਲੀ ਹੌਲੀ ਅੱਗੇ ਵਧਦਾ ਤਾਂ ਉਹ ਸਾਡੇ ਅਸਲ ਨਾਲ ਮਿਲ ਜਾਂਦਾ ਵਾ। ਹੁਣ ਤੁਸੀਂ ਦੱਸੋ, ਤੁਸੀਂ ਕਿੰਨੀ ਕੁ ਵਾਰ ਸੋਚਿਆ ਕਿ ਤੁਹਾਡੇ ਮਾਪਿਆਂ ਦੀ ਅਸੀਸ ਤੁਹਾਡੀ ਜ਼ਿੰਦਗੀ ਵਿੱਚ ਕਿੰਨੀ ਮਹੱਤਵਪੂਰਨ ਹੈਗੀ ਹੈ? ਜੇਕਰ ਨਹੀਂ ਤਾਂ ਹੁਣ ਵੀ ਸਮਾਂ ਹੈਗਾ, ਉਹਨਾਂ ਦੀ ਕਦਰ ਕਰੋ, ਉਹਨਾਂ ਨਾਲ ਪਿਆਰ ਕਰੋ, ਕਿਉਂਕਿ ਉਹਨਾਂ ਦੀ ਦਿਲੋਂ ਦਿੱਤੀ ਇੱਕ ਦੁਆ ਤੁਹਾਡੇ ਹਰੇਕ ਅਰਮਾਨ ਨੂੰ ਪੂਰਾ ਕਰ ਸਕਦੀ ਹੈ। ਸੋ ਮੈਨੂੰ ਦੋਸਤੋ ਉਮੀਦ ਆ ਕਿ ਤੁਸੀਂ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਿਆ ਹੋਵੇਗਾ ਤੇ ਜੇ ਤੁਹਾਡਾ ਵੀ ਕੋਈ ਆਪਣਾ ਤਜਰਬਾ ਹੈਗਾ ਤੇ comment ਬਾਕਸ ਵਿੱਚ ਜ਼ਰੂਰ ਲਿਖਿਓ ਤੇ ਕਹਾਣੀ ਨੂੰ ਲਾਈਕ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਕੁਝ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਲਈ ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਰੱਬ ਰਾਖਾ।